Gurpreet Singh all work YouTube channel ਤੇ ਜਾ ਕੇ ਹੋਲਸੇਲ ਪ੍ਰਾਈਸ ਤੇ ਤੁਸੀਂ ਇਨਵੇਟਰ ਤੇ ਬੈਟਰਾ ਖਰੀਦੋ। ਇਨਵੇਟਰ ਬੈਟਰੀ ਸਮੇਤ ਸਟੈਂਡ ਚੌਦਾਂ ਹਜ਼ਾਰ ਦਾ, ਪੰਜ ਸਾਲ ਦੀ ਗਾਰੰਟੀ। YouTube channel ਨੂੰ ਸਬਸਕ੍ਰਾਈਬ ਕਰੋ, ਗੁਰਪ੍ਰੀਤ ਸਿੰਘ ਆਲ ਵਰਕ।
ਅੱਜ ਅਸੀਂ ਤੁਹਾਨੂੰ ਇਨਵੇਟਰ ਲਾਉਣ ਦੀ ਜਾਣਕਾਰੀ ਦਵਾਂਗੇ। ਇਨਵੇਟਰ ਐਵੇਂ ਲਾਈਦਾ ਏ। ਆ ਲੈਬ ਵਿੱਚ ਲਾ ਰਹੇ ਹਾਂ ਸਕੂਲ 'ਚ ਅਸੀਂ ਇਨਵੇਟਰ, ਸਬਾਈਪਰ ਸਕੂਲੇ। ਤੇ ਜੇ ਕਿਸੇ ਨੇ ਇਲੈਕਟ੍ਰੀਸ਼ਨ ਦਾ ਕੰਮ ਸਿੱਖਣਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਕਨੈਕਟ ਕਰੋ YouTube ਰਾਹੀਂ। ਤੇ ਆਹ ਇਹਦੇ ਮੇਨ ਬੋਰਡ 'ਚ ਪਤਾ ਨਹੀਂ ਕਿਸੇ ਨੇ ਇਲੈਕਟ੍ਰੀਸ਼ਨ ਦਾ ਕੰਮ ਕੀਤਾ ਸੀ, ਇਹਦੇ ਉੱਤੇ ਕਵਰ ਨਹੀਂ ਲਾਇਆ। ਬਾਕੀ ਤੁਹਾਨੂੰ ਪਤਾ ਹੀ ਹੈ ਸਰਕਾਰੀ ਕੰਮਾਂ ਦਾ ਜਿਹੋ ਜਿਹਾ ਹਾਲ ਹੁੰਦਾ। ਦੋਸਤੋ, ਆਹ ਇਨਵੇਟਰ ਜੇ ਲਿਵ ਗਾਰਡ ਦਾ ਬੈਟਰਾ ਜੇ ਤੇ ਇਨਵੇਟਰ ਲੂਮੀਨਸ ਦਾ ਜੇ। ਤੁਹਾਨੂੰ ਫਿਟਿੰਗ ਕਰਨ ਦੀ ਜਾਚ ਸਿਖਾਵਾਂਗੇ। ਆਹ ਵੇਖੋ, ਇਨਵੇਟਰ ਕੱਢ ਲਿਆ ਆਪਾਂ, ਓਪਨ ਕੀਤਾ ਹੈ। ਇਹ ਫਿਊਜ਼ ਨਾਲ ਦਿੱਤਾ ਜੇ ਇਨਵੇਟਰ ਦੇ, ਤੇ ਨਾਲ ਆ ਫਿਊਜ਼ ਤੇ ਸਾਰਾ ਕੁਝ ਦਿੱਤਾ ਗਾਰੰਟੀ ਕਾਰਡ ਨਾਲ ਜੇ। ਲੂਮੀਨਸ ਦਾ ਇਨਵੇਟਰ ਜੇ, ਜਿਹਦੀ ਆਪਾਂ ਨੂੰ ਪੰਜ ਸਾਲ ਦੀ ਗਾਰੰਟੀ ਮਿਲੀ ਇਨਵੇਟਰ ਤੇ ਵੀ ਗਾਰਡ ਦੇ ਬੈਟਰੀ ਦੀ ਪੰਜ ਸਾਲ ਦੀ ਗਾਰੰਟੀ। ਤੇ ਆਪਾਂ ਹੁਣ ਤਾਰ ਵੀ ਪਾਵਾਂਗੇ। ਬਾਕਸ ਸਾਰੇ ਖੋਲ੍ਹੇ ਸੀ, ਇਨਵੇਟਰ ਦੀ ਤਾਰ ਪਈ ਨਹੀਂ ਹੋਈ। ਇਹ ਆਪਾਂ ਇਨਵੇਟਰ ਦੀ ਤਾਰ ਇੱਥੇ ਪਾਉਣੀ ਆ। ਇਹ ਪੁਆਇੰਟ ਦੀ ਤਾਰ ਆ, ਇਹ ਪੁਆਇੰਟ ਸੀ ਇੱਕ, ਤੇ ਇਹ ਆਪਾਂ ਹੁਣ ਸਾਰੀ ਇਨਵੇਟਰ ਦੀ ਤਾਰ ਪਾਉਣੀ ਨਵੀਂ। ਇੱਕ ਇਹ ਬਾਕਸ ਖੋਲ੍ਹਾ ਹੋਇਆ ਏ, ਇੱਕ ਆਹ ਬਾਕਸ ਜੇ, ਇੱਥੇ ਆਪਾਂ ਇਨਵੇਟਰ ਫਿੱਟ ਕਰਾਂਗੇ। ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਕਿ ਕਨੈਕਸ਼ਨ ਕਿੱਦਾਂ ਕਰੀਦੇ ਇਨਵੇਟਰ ਦੇ। ਤੇ ਵਾਇਰ ਹੁਣ ਆਪਾਂ ਪਾਉਣ ਲੱਗੇ ਆ। ਸਾਡੇ YouTube channel ਨਾਲ ਬਣੇ ਰਹੋ ਵੀਡੀਓ ਨਾਲ। ਚੰਗੀ ਲੱਗੀ ਤੇ ਲਾਈਕ ਕਰਿਓ ਤੇ ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਹਾਂਜੀ ਦੋਸਤੋ, ਆਹ ਵੇਖ ਸਕਦੇ ਜੀ, ਆਪਾਂ ਸਾਰਾ ਹੀ ਟੂਲ ਕਿੱਟ ਦਿੱਤੀ ਹੋਈ ਆ ਬੱਚਿਆਂ ਨੂੰ। ਤੁਹਾਨੂੰ ਟੂਲ ਕਿੱਟ ਬਾਰੇ ਵੀ ਜਾਣਕਾਰੀ ਦੇਵਾਂਗੇ, ਜਿਹੜੇ ਆਪਣੇ ਸਕੂਲ 'ਚ ਬੱਚੇ ਆਏ ਆ, ਜਿਨ੍ਹਾਂ ਨੂੰ ਅਠਾਈ ਟੂਲ ਕਿੱਟਾਂ ਦਿੱਤੀਆਂ ਹੋਈਆਂ ਏ ਇਲੈਕਟ੍ਰੀਸ਼ਨ ਦੀਆਂ। ਆਹ ਸਮਾਨ ਵਿੱਚ ਜੇ ਟੂਲ ਕਿੱਟਾਂ ਦੇ। ਲਓ ਦੋਸਤੋ, ਬੈਟਰੀ ਦੀ ਓਪਨਿੰਗ ਕਰਨ ਲੱਗੇ ਆਪਾਂ। ਨਿਊ ਬੈਟਰਾ ਤੇ ਇੱਥੇ ਇਨਵੇਟਰ ਦੀ ਤਾਰ ਨਹੀਂ ਪਾਈ ਤੇ ਉੱਪਰ ਤਾਰ ਪਾਈ ਹੋਈ ਜੇ ਇਨਵੇਟਰ ਦੀ। ਆਹ ਵੇਖ ਸਕਦੇ ਜੇ, ਇਨਵੇਟਰ ਦੀ ਤਾਰ ਉੱਪਰ ਪਾਈ ਹੋਈ ਆ, ਇਹ ਤੋਂ ਜਾਂਦੀ ਐ ਬੋਰਡ ਤੱਕ। ਤੇ ਆਹ ਆਪਾਂ ਰੱਖਤਾ ਜੇ ਇਨਵੇਟਰ। ਆਹ ਲਿਵ ਗਾਰਡ ਦਾ ਛੇ ਸੌ ਪੈਂਹਠ ਵਾਟ ਦਾ ਇਨਵੇਟਰ ਜੇ, ਬੈਟਰਾ ਜੇ, ਤੇ ਆਹ ਆਪਣਾ ਇਨਵੇਟਰ ਜੇ। ਤੇ ਆਹ ਸਰ ਰਣਜੋਤ ਸਰ ਜੇ, ਉਹ ਡਿਊਟੀ ਕਰਦੇ ਇਲੈਕਟ੍ਰੀਸ਼ਨ ਦੀ, ਪਾਵਰ ਪਾਵਰ ਵਾਲੇ ਆ ਸਵਾਈਪਰ ਸਕੂਲ 'ਚ। ਤੇ ਆਹ ਇਹਦਾ ਬਾਕੀ ਰੋ ਮਟੀਰੀਅਲ।
ਆਹ ਵੇਖੋ ਤੁਸੀਂ, ਆਹ ਮੇਨ ਤਾਰ ਜੇ ਆਪਾਂ ਲਾ ਕੇ ਤੇ ਰੱਖ ਦਿੱਤੀ ਆ, ਤੇ ਇਨਵੇਟਰ ਦੀ ਤਾਰ ਗ੍ਰੀਨ ਰੰਗ ਦੀ ਪਾਈ ਜੇ, ਇਹਨੂੰ ਆਵੇ ਗੰਢ ਦਿੱਤੀ ਆ ਇਨਵੇਟਰ ਦੀ ਤਾਰ ਨੂੰ, ਤੇ ਕਨੈਕਸ਼ਨ ਹੋ ਗਿਆ ਇਨਵੇਟਰ ਦੀ ਤਾਰ ਦੇ ਸਾਰੇ। ਤੇ ਇਨਵੇਟਰ ਤੇ ਇੱਕ ਪਲੱਗ ਤੇ ਆ ਜਿਹੜੇ ਸੱਤ ਸਵਿੱਚ ਕੀਤੇ ਹੋਏ ਆ, ਤੇ ਇੱਕ ਕੈਮਰੇ ਵਾਲਾ ਸੈੱਟ ਕੀਤਾ ਹੋਇਆ ਇਨਵੇਟਰ ਤੇ। ਤੇ ਆ ਪੱਖੇ ਸਾਰੇ ਚੱਲ ਰਹੇ ਜੇ ਇਨਵੇਟਰ ਤੇ, ਤੇ ਲਾਈਟਾਂ ਚੱਲ ਰਹੀਆਂ ਜੇ ਇਨਵੇਟਰ ਤੇ। ਆਹ ਇਨਵੇਟਰ ਦੀ ਫਿਟਿੰਗ ਹੋਈ ਆ। ਬੱਤੀ ਛੇਤੀ ਚਲੇ ਜਾਂਦੀ ਆ, ਤਾਂ ਕਰਕੇ ਅਸੀਂ ਕਿਹਾ ਪਹਿਲਾਂ ਇਹ ਕੰਮ ਕਰ ਲਈਏ। ਆਹ ਵੇਖੋ, ਮੇਨ ਸਪਲਾਈ ਕੱਟ ਕਰਤੀ ਆ ਤੇ ਦੂਜੀ ਚੱਲ ਰਹੀ ਆ। ਪੰਜ ਸਾਲ ਦੀ ਗਾਰੰਟੀ ਵਾਲਾ ਇਨਵੇਟਰ ਜੇ, ਵੀ ਗਾਰਡ ਦਾ ਬੈਟਰਾ ਤੇ ਲੂਮੀਨੈਸ ਦਾ ਇਨਵੇਟਰ। ਤੇ ਆਹ ਸਾਰੀ ਮਾਈਨਸ ਤੇ ਲੱਗੀ ਜੇ ਰੈੱਡ ਤਾਰ, ਪਲਾ ਮਾਈਨਸ ਤੇ ਲੱਗੀ ਜੇ ਬਲੈਕ ਤਾਰ ਤੇ ਪਲੱਸ ਤੇ ਲੱਗੀ ਜੇ ਰੈੱਡ ਤਾਰ। ਤੇ ਆਹ ਸਾਰੇ ਪੁਆਇੰਟ ਦਾ ਕੰਮ ਜੇ ਇਹਦਾ ਮੇਨ ਤੇ। ਤੇ ਆਹ ਇੱਥੋਂ ਚੱਲਦੀ ਜੇ ਸਾਰੀ ਵਾਇਰ ਇਨਵੇਟਰ ਦੀ। ਇੱਧਰ ਵੀ ਗ੍ਰੀਨ ਤਾਰ ਤੇ ਪਾਈ ਆਪਾਂ ਇਨਵੇਟਰ ਦੀ, ਇਹਦੀ ਵੀ ਮੇਨ ਸਪਲਾਈ ਸਿੱਧੀ ਪਲੱਗ 'ਚ ਲੱਗੀ ਜੇ, ਮੇਨ ਸਪਲਾਈ ਪਲੱਗ 'ਚ ਲੱਗੀ ਹੋਈ, ਸਿੱਧੀ ਲਾਈਨ ਮੇਨ ਜਾਂਦੀ ਹੋਈ। ਇਨਵੇਟਰ ਚਾਰਜ ਹੁੰਦੇ ਆ ਜੇ, ਆਹ ਵੇਖ ਸਕਦੇ ਜੇ ਤੁਸੀਂ। ਤੇ ਆਹ ਜਿਹੜੇ ਸਪਲਾਈ ਮੈਂ ਕੱਟਤੀ ਇਨਵੇਟਰ ਦੀ, ਮੇਨ ਸਪਲਾਈ ਤੇ ਸਿੱਧੀ ਜਾ ਰਹੀ ਆ। ਤੇ ਆਹ ਆਪਣੇ ਸਾਰੇ ਪੁਆਇੰਟ ਇਨਵੇਟਰ ਤੇ ਜੇ। ਉਹ ਮੇਨ ਸਪਲਾਈ ਬੰਦ ਕਰਿਓ ਸਰ, ਮੇਨ ਸਪਲਾਈ ਬੰਦ ਕਰੋ। ਤੇ ਆ ਹੁਣ ਅਸੀਂ ਤੁਹਾਨੂੰ ਮੇਨ ਸਪਲਾਈ ਲੱਗੇ ਬੰਦ ਕਰਨ। ਇਹ ਆ ਮੇਨ ਸਪਲਾਈ ਸਾਰੀ ਬੰਦ ਹੋ ਗਈ ਤੇ ਲਾਈਨ ਹੋ ਗਈ ਸਾਰੀ ਬੰਦ। ਹੁਣ ਆਪਾਂ ਇਨਵੇਟਰ ਦਾ ਪੁਆਇੰਟ ਛੱਡਤਾ ਜੇ, ਤੇ ਇਨਵੇਟਰ ਤੇ ਸਾਰੀ ਸਪਲਾਈ ਐਨ ਪ੍ਰੋਪਰ ਤਰੀਕੇ ਨਾਲ ਵਰਕ ਕਰਨ ਦੀ ਜੇ, ਵੇਖ ਸਕਦੇ ਜੇ ਤੁਸੀਂ। ਤੇ ਜੇ ਕਿਸੇ ਨੇ ਇਲੈਕਟ੍ਰੀਸ਼ਨ ਦਾ ਕੰਮ ਸਿੱਖਣਾ ਹੋਵੇ ਤੇ ਸਾਡੇ YouTube channel ਤੇ ਜਾ ਕੇ ਜ਼ਰੂਰ ਜਾਣਕਾਰੀ ਲੈ ਸਕਦਾ ਹੈ। ਤੇ ਇਹ ਇੱਧਰਲੇ ਬੰਨੇ ਨਿਊਟਰਲ ਲੱਗਣੀ ਜੇ ਜਿਹੜੀ, ਇਹਦੇ ਵਿੱਚ ਅਸੀਂ ਤੁਹਾਨੂੰ ਮੇਨ ਸਪਲਾਈ ਚੈੱਕ ਕਰਕੇ ਵਿਖਾਉਣ ਲੱਗੇ ਆ। ਮੇਨ ਆਉਂਦੀ ਜੇ ਸੱਜੇ ਬੰਨੇ, ਜਿੱਧਰਲੇ ਬੰਨੇ ਸੱਜੇ ਬੰਨੇ ਮੇਨ ਹੋਈ, ਕਿਉਂਕਿ ਇਨਵੇਟਰ ਦੇ ਸ਼ੂ ਦੇ ਉੱਤੇ ਆ ਵੇਖੋ ਐਲ ਲਿਖਿਆ ਹੁੰਦਾ ਨਾ ਤੇ ਐਨ ਲਿਖਿਆ ਹੁੰਦਾ। ਐਨ ਜਿਹੜੀ ਆ ਉਹ ਖੱਬੇ ਪਾਸੇ ਲਾਉਣਾ ਜੇ ਸ਼ੂ ਵਾਲੀ ਸਾਈਡ, ਤੇ ਜਿਹੜਾ ਐਲ ਹੁੰਦਾ ਏ ਐਲ ਹੁੰਦੀ ਜਿਹੜੀ, ਉਹ ਲਾਈਨ ਇੱਧਰ ਯਾਨੀ ਕਿ ਮੇਨ ਵਾਲੇ ਪਾਸੇ ਲਾਉਣੀ ਆ ਇਨਵੇਟਰ ਦੇ ਮੇਨ ਸਪਲਾਈ। ਇਹਦੇ ਨਾਲ ਇਹ ਆ ਕਿ ਆਪਣੀ ਲਾਈਨ ਸਿੱਧੀ ਕਰਕੇ ਤੇ ਚਲਾ ਘੱਤੀ ਆਪਾਂ ਸਪਲਾਈ ਮੇਨ। ਇੱਧਰੋਂ ਮੇਨ ਆ ਗਈ ਆ, ਇਨਵੇਟਰਾਂ ਦੇ ਵਿੱਚ ਚਾਰਜ ਹੁੰਦਾ ਪਿਆ। ਇੱਧਰੋਂ ਪੱਖੇ ਚੱਲ ਪਏ ਆ ਸਾਰੇ ਤੇ ਉਹ ਕੈਮਰੇ ਵੀ ਚੱਲ ਪਏ ਆ। ਤੇ ਹੁਣ ਅਸੀਂ ਤੁਹਾਨੂੰ ਇਨਵੇਟਰ we on ਕਰ ਦਿੱਤਾ ਹੈ। ਇਹ ਸਾਡਾ ਇਨਵੇਟਰ ਬੈਟਰਾ ਫਿਟਿੰਗ ਹੋਇਆ ਜੇ, ਪੰਜ ਸਾਲ ਦੀ ਗਾਰੰਟੀ ਵਾਲਾ, ਵੇਖ ਸਕਦੇ ਜੇ। ਜੇ ਕਿਸੇ ਨੇ ਲਵਾਉਣਾ ਹੋਵੇ ਤੇ ਸਾਡੇ ਨਾਲ ਜ਼ਰੂਰ ਕਨੈਕਟ ਕਰੋ। ਸਟੈਂਡ ਵੇਖੋ ਕਿੱਡਾ ਕਿੱਡਾ ਵਧੀਆ ਆ ਰਿਹਾ ਹੁਣ ਇਨਵੇਟਰਾਂ ਦਾ।
ਲਓ ਜੀ, ਪੰਜ ਸਾਲ ਦੀ ਗਾਰੰਟੀ ਹੋਲਸੇਲ ਤੇ ਇਨਵੇਟਰ ਬੈਟਰਾ, ਲੂਮੀਨਸ ਦਾ ਇਨਵੇਟਰ ਜੇ, ਵੀ ਗਾਰਡ ਦਾ ਬੈਟਰਾ ਜੇ, ਪੰਜ ਸਾਲ ਦੀ ਗਾਰੰਟੀ, ਚੌਦਾਂ ਹਜ਼ਾਰ ਚ ਸਟੈਂਡ ਸਮੇਤ। Gurpreet Singh all work YouTube channel ਤੇ ਜਾ ਕੇ ਹੋਲਸੇਲ ਪ੍ਰਾਈਸ ਤੇ ਤੁਸੀਂ ਇਨਵੇਟਰ ਤੇ ਬੈਟਰਾ ਖਰੀਦੋ। ਇਨਵੇਟਰ ਬੈਟਰੀ ਸਮੇਤ ਸਟੈਂਡ ਚੌਦਾਂ ਹਜ਼ਾਰ ਦਾ, ਪੰਜ ਸਾਲ ਦੀ ਗਾਰੰਟੀ। YouTube channel ਨੂੰ ਸਬਸਕ੍ਰਾਈਬ ਕਰੋ, ਗੁਰਪ੍ਰੀਤ ਸਿੰਘ ਆਲ ਵਰਕ।